ਲੋਕਾਂ ਦੇ ਮਨ ਵਿੱਚ ਹੀ ਬਣੀ ਹੋਈ ਹੈ ਗੱਲ ਕਿ ਜਿਹੜੇ ਬਿਰਧ ਆਸ਼ਰਮ ਵਿੱਚ ਲੋਕ ਆਉਂਦੇ ਨੇ, ਉਹ ਬੱਚਿਆਂ ਦੇ ਸਤਾਏ ਹੋਏ ਹੁੰਦੇ ਨੇ ਜਾਂ ਸਮਾਜ ਦੇ ਸਤਾਏ ਹੁੰਦੇ ਨੇ। ਐਸੀ ਗੱਲ ਨਹੀਂ ਹੈ। ਅੱਜ ਬਹੁਤ ਸਾਰੇ ਲੋਕ ਸਾਡੇ ਕੋਲ ਜਿਹੜੇ ਇੱਥੇ ਆਸ਼ਰਮ 'ਚ ਰਹਿ ਰਹੇ ਨੇ, ਐਸੇ ਨੇ ਜਿਨ੍ਹਾਂ ਦੇ ਬੇਟੀਆਂ ਹੀ ਬੇਟੀਆਂ ਸੀ, ਬੇਟੀਆਂ ਦੀ ਸ਼ਾਦੀ ਹੋ ਗਈ, ਉਹ ਵਿਚਾਰੇ ਕਿੱਥੇ ਜਾਣ? ਫਿਰ ਬੱਚੇ ਬਾਹਰ ਜਾਣ ਦਾ ਬਹੁਤ ਰੁਝਾਨ ਹੈ। ਬੱਚੇ ਮਾਂ-ਬਾਪ ਨੂੰ ਛੱਡ ਕੇ ਬਾਹਰ ਚਲੇ ਜਾਂਦੇ ਨੇ। ਖੁਦ ਨਹੀਂ ਸਮਝ ਆਉਂਦਾ ਅੱਜ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ। ਅਸੀਂ ਧਾਰਮਿਕ ਸਥਾਨਾਂ ਵਿੱਚ ਜਾਂਦੇ ਹਾਂ, ਕੋਈ ਕਹਿੰਦਾ ਜੀ ਮੈਂ ਛਤਰ ਚੜਾ ਕੇ ਆਇਆ, ਕੋਈ ਕਹਿੰਦਾ ਮੈਂ ਕੁਛ ਚੜਾ ਕੇ ਆਇਆ। ਈਸ਼ਵਰ ਨੂੰ ਤੁਹਾਡੇ ਪੈਸਿਆਂ ਦੀ ਥੋੜਾ ਲੋੜ ਹੈ। ਈਸ਼ਵਰ ਕਹਿੰਦਾ ਤੂੰ ਮੇਰੇ ਬਣਾਏ ਹੋਏ ਇਨਸਾਨਾਂ ਨੂੰ ਸੁੱਖ ਦੇ, ਸੁਵਿਧਾ ਦੇ, ਖੁਸ਼ ਕਰ, ਉਹਨਾਂ ਦੀ ਮਦਦ ਕਰ ਤੇ ਮੈਂ ਤੇਰੇ ਨਾਲ ਹਾਂ। ਪਰ ਦੇਖੋ ਜੀ, ਬਹੁਤ ਹੀ ਚੈਲੰਜ ਵਾਲਾ ਪ੍ਰੋਜੈਕਟ ਹੈ ਇਹਨੂੰ ਚਲਾਉਣਾ। ਕਹਿੰਦੇ ਆ ਬੱਚੇ ਤੇ ਬਜ਼ੁਰਗ ਇੱਕ ਵਰਗੇ ਹੁੰਦੇ ਨੇ, ਕਈ ਵਾਰੀ ਨਾਰਾਜ਼ ਵੀ ਹੋ ਜਾਂਦੇ ਨੇ, ਕਿਸੇ ਗੱਲੋਂ ਗੁੱਸੇ ਵੀ ਹੋ ਜਾਂਦੇ ਨੇ, ਆਪਸ ਵਿੱਚ ਵੀ ਲੜ ਪੈਂਦੇ ਨੇ, ਮਨ ਪਰੇਸ਼ਾਨ ਹੋ ਜਾਂਦਾ ਵੀ ਹੁਣ ਕੀ ਕਰੀਏ, ਕਿਉਂਕਿ ਇਹ ਬੱਚਿਆਂ ਵਾਂਗੂ ਲੜ ਪੈਂਦੇ ਨੇ। ਪਰ ਫਿਰ ਮਨ ਨੂੰ ਸਮਝਾਈਦਾ ਵੀ ਨਹੀਂ, ਤੁਹਾਡੀ ਤਾਂ ਈਸ਼ਵਰ ਨੇ ਡਿਊਟੀ ਹੀ ਇਸ ਕੰਮ ਲਈ ਲਗਾਈ ਹੈ, ਤੁਸੀਂ ਇਹ ਕੰਮ ਕਰਨਾ ਹੀ ਕਰਨਾ ਹੈ।
ਕਿਆ ਬਾਤ।
ਇਹ ਤਾਂ ਮੇਰਾ ਇੱਕ ਪਰਿਵਾਰ ਹੈ ਜੀ, ਹੁਣ ਮੇਰੇ ਨਾਲ ਹੀ ਜਾਏਗਾ। ਮੈਂ ਇੱਥੋਂ ਹੀ ਮਤਲਬ ਇਹ ਪਰਮਾਤਮਾ ਨੂੰ ਕਹਿੰਦਾ ਕਿ ਮੇਰੇ ਇੱਥੇ ਹੀ ਪ੍ਰਾਣ ਲਵੀਂ ਜਦੋਂ ਵੀ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਅਕਸਰ ਹੀ ਤੁਸੀਂ ਸਾਡੀ ਚੈਨਲ ਦੇ ਵਿੱਚ ਦੇਖਦੇ ਹੋ, ਸਾਡੀ ਵੀਡੀਓ ਦੇ ਵਿੱਚ ਦੇਖਦੇ ਹੋ ਕਿ ਅਕਸਰ ਹੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕੋਈ ਮਾਪੇ ਜਿਹੜੇ ਨੇ ਘਰੋਂ ਜਿਹੜੇ ਕੱਢ ਦਿੱਤੇ ਜਾਂਦੇ, ਆਸ਼ਰਮ ਦੇ ਵਿੱਚ ਰਹਿਣ ਲੱਗ ਜਾਂਦੇ, ਜਾਂ ਫਿਰ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਕੋਈ ਨਾ ਕੋਈ ਉਹਨਾਂ ਦਾ ਆਪਾਂ ਕਹਿ ਸਕਦੇ ਸਹਾਰਾ ਬਣ ਕੇ ਉਹਨਾਂ ਨੂੰ ਆਪਣੇ ਕੋਲ ਰੱਖ ਲੈਂਦਾ ਹੈ। ਤੇ ਅੱਜ ਅਸੀਂ ਨਿਸ਼ਕਾਮ ਆਸ਼ਰਮ ਪਹੁੰਚੇ ਹਾਂ, ਜਿੱਥੇ ਕਿ ਸਾਡੇ ਨਾਲ ਰਾਜ ਜੀ ਮੌਜੂਦ ਨੇ, ਜਿਨ੍ਹਾਂ ਵੱਲੋਂ ਇੱਕ ਉਪਰਾਲਾ ਆਪਾਂ ਕਹਿ ਸਕਦੇ ਕਿ ਸੇਵਾ ਕਹਿ ਸਕਦੇ ਕਿ ਕੀਤੀ ਜਾ ਰਹੀ ਹੈ। ਜਿੰਨੇ ਵੀ ਬਜ਼ੁਰਗ ਨੇ ਉਹਨਾਂ ਨੂੰ ਜਿਹੜਾ ਹੈ ਸਾਂਭਿਆ ਜਾਂਦਾ ਆ। ਤੇ ਸਾਰਾ ਆਪਾਂ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਮਤਲਬ ਕਿ ਸਟਾਰਟਅਪ ਕੀਤੀ ਹੈ ਤੇ ਕੀ ਕੀ ਜਿਹੜੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕੀ ਕੀ ਦਿੱਕਤਾਂ ਜਿਹੜੀਆਂ ਨੇ ਆਉਂਦੀਆਂ ਨੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਬਹੁਤ ਵਧੀਆ।
ਸਰ, ਸਭ ਤੋਂ ਪਹਿਲਾਂ ਨਿਸ਼ਕਾਮ ਆਸ਼ਰਮ ਕਿੱਦਾਂ ਸਟਾਰਟ ਹੋਇਆ, ਕਿਵੇਂ ਇਹਦੀ ਸ਼ੁਰੂਆਤ ਹੋਈ, ਸਟਾਰਟਿੰਗ ਦੇ ਵਿੱਚ ਕੀ ਕੀ ਸਮੱਸਿਆ ਜਿਹੜੀਆਂ ਨੇ ਫੇਸ ਕਰਨ ਨੂੰ ਪਈਆਂ?
ਅਸੀਂ ਤਾਂ ਜੀ ਕੋਈ 92 ਤੋਂ ਮੈਂ ਆਸ਼ਰਮ ਦੇ ਨਾਲ ਜੁੜਿਆ ਹਾਂ, 30 ਸਾਲ ਤੋਂ।
ਕੀ ਬਾਤ।
ਪਰ ਇਹ ਜਿਹੜਾ ਸੰਸਥਾ ਹੈਗੀ ਆ, ਸਵਾਮੀ ਨਿਸ਼ਕਾਮ ਜੀ ਨੇ ਸੰਨ 72 ਦੇ ਵਿੱਚ ਸਟਾਰਟ ਕੀਤੀ ਸੀਗੀ। ਤੇ ਉਹ ਇੱਕ ਬਿਜ਼ਨਸਮੈਨ ਸੀ, ਜਦੋਂ ਆਪਣੀ ਫੈਕਟਰੀ ਤੋਂ ਘਰ ਜਾ ਰਹੇ ਸੀਗੇ ਤਾਂ ਰਸਤੇ ਵਿੱਚ ਕਿਸੇ ਬਜ਼ੁਰਗ ਨੂੰ ਦੇਖਿਆ, ਸੜਕ ਦੇ ਉੱਤੇ ਚਲਾ ਰਿਹਾ ਸੀ। ਉਹਦੇ ਬੱਚਿਆਂ ਨੇ ਉਹਨੂੰ ਘਰੋਂ ਕੱਢ ਦਿੱਤਾ ਸੀਗਾ। ਉਹਨਾਂ ਨੂੰ ਫੈਕਟਰੀ ਲਿਆਂਦਾ, ਸਾਂਭਿਆ, ਫਿਰ ਉਸ ਤੋਂ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਕਿ ਇੱਕ ਬਿਰਧ ਆਸ਼ਰਮ ਖੋਲ੍ਹਿਆ ਜਾਵੇ। ਫਿਰ ਪੱਖੋਵਾਲ ਰੋਡ ਦੇ ਉੱਤੇ ਇੱਕ ਬਿਰਧ ਆਸ਼ਰਮ ਸੰਨ 1972 ਵਿੱਚ ਉਹਨਾਂ ਨੇ ਨਿਸ਼ਕਾਮ ਸੇਵਾ ਸਮਿਤੀ ਇੱਕ ਸੰਸਥਾ ਬਣਾ ਕੇ ਉਹ ਬਿਰਧ ਆਸ਼ਰਮ ਸ਼ੁਰੂ ਕੀਤਾ। ਉਸ ਤੋਂ ਬਾਅਦ ਫਿਰ ਉਹਨਾਂ ਨੇ ਦੇਖਿਆ ਕਿ ਬੱਚੇ ਭੀਖ ਮੰਗਦੇ ਨੇ ਲਾਈਟਾਂ ਦੇ ਉੱਤੇ, ਤੇ ਉਹਨਾਂ ਨੇ ਝੁੱਗੀਆਂ ਝੋਪੜੀਆਂ ਵਿੱਚ ਜਾ ਕੇ ਸਕੂਲ ਖੋਲ੍ਹਣ ਦੀ ਸੋਚੀ। ਜਦੋਂ ਝੋਪੜੀਆਂ ਦੇ ਵਿੱਚ ਗਏ ਤਾਂ ਉਹ ਕਹਿਣ ਜੀ ਬੱਚੇ ਤੇ ਸਾਡੇ 2 ਰੁਪਏ ਕਮਾ ਕੇ ਲਿਆਂਦੇ ਨੇ। ਮੈਂ ਗੱਲ ਤੁਹਾਨੂੰ ਅੱਜ ਤੋਂ 50 ਸਾਲ ਪੁਰਾਣੀ ਗੱਲ ਕਰ ਰਿਹਾ ਵੀ ਉਹ ਕਹਿੰਦਾ ਸਾਡਾ ਬੱਚਾ ਤਾਂ 1 ਰੁਪਏ ਕਮਾ ਕੇ ਲਿਆਂਦਾ।
ਜੀ। ਜੀ, ਲਾਲਚ ਪਿਆ ਹੋਇਆ ਸੀ।
ਲਾਲਚ ਸੀ। ਉਹ ਕਹਿੰਦੇ ਅਸੀਂ ਪੜ੍ਹਨ ਕਿਉਂ ਭੇਜੀਏ ਬੱਚਿਆਂ ਨੂੰ?
ਜੀ।
ਤੇ ਜਦੋਂ ਕੋਈ ਬੱਚਾ ਪੜ੍ਹਨ ਵਾਸਤੇ ਨਹੀਂ ਆਇਆ ਤੇ ਫਿਰ ਗੁਰੂ ਜੀ ਨੇ ਸੋਚਿਆ ਵੀ ਅਸੀਂ 1 ਰੁਪਈਆ ਵੀ ਦੇਵਾਂਗੇ ਤੇ ਤੁਹਾਡੇ ਬੱਚੇ ਵੀ ਪੜ੍ਹਾਵਾਂਗੇ ਤੇ ਉਹਨਾਂ ਨੂੰ ਨੁਹਾਵਾਂ ਧੁਆਵਾਂਗੇ, ਭੋਜਨ ਖਵਾਵਾਂਗੇ।
ਕਿਆ ਬਾਤ।
ਫਿਰ ਪੁਲ ਦੇ ਨੀਚੇ ਇੱਕ ਟੈਂਟ ਲਗਾ ਕੇ ਇੱਕ ਪਾਲਿਸ਼ ਕਰਨ ਵਾਲਾ ਬੰਦਾ ਪਕੜਿਆ, ਜਿਹਨਾਂ ਕਿ ਉਹਨਾਂ ਬੱਚਿਆਂ ਨੂੰ ਪੜ੍ਹਾਉਂਦਾ ਸੀ ਔਰ ਨਹਾਉਂਦਾ ਧੁਆਉਂਦਾ ਸੀ ਤੇ ਉਹਨਾਂ ਨੂੰ ਖਾਣਾ ਵੀ ਖਵਾਉਣਾ। ਤੇ ਮਹੀਨਾ ਭਰ ਤਾਂ ਚੱਲੀ ਗਿਆ ਇਹ ਕੰਮ।
ਜੀ।
ਮਹੀਨੇ ਬਾਅਦ ਜਦ ਜਦ ਦੇਖਿਆ ਕਿ 30-40 ਬੱਚੇ ਹੋ ਗਏ ਨੇ, ਵੀ ਰੋਜ਼ 30-40 ਰੁਪਈਏ ਰੋਜ਼ ਕਿੱਥੋਂ ਲਿਆਏ ਜਾਣ?
ਜੀ।
ਤੇ ਫਿਰ ਉਹਨਾਂ ਨੇ ਸੋਚਿਆ ਵੀ ਅਸੀਂ ਤੇ ਝੁੱਗੀਆਂ ਵਾਲਿਆਂ ਨੂੰ ਕਿਹਾ ਵੀ ਅਸੀਂ ਤੇ 10 ਬੱਚੇ ਹੀ ਪੜ੍ਹਾਉਣੇ ਆ ਸਿਰਫ, ਜਿਨ੍ਹਾਂ ਨੂੰ ਇੱਕ ਡਾਕਟਰ ਬਣਾਉਣਾ, ਇੱਕ ਇੰਜੀਨੀਅਰ ਬਣਾਉਣਾ ਹੈ ਤੇ ਕਿਸੇ ਨੂੰ ਅਸੀਂ ਸੀਏ ਬਣਾਵਾਂਗੇ। ਇਸ ਤਰ੍ਹਾਂ ਉਹਨਾਂ ਨੂੰ ਦੱਸਿਆ ਵੀ 30 ਬੱਚੇ ਅਸੀਂ ਨਹੀਂ ਪੜ੍ਹਾਵਾਂਗੇ। ਪਰ ਜਦੋਂ ਫਿਰ ਉਹਨਾਂ ਦੇ ਮਨ ਵਿੱਚ ਆਇਆ ਵੀ ਨਹੀਂ ਨਹੀਂ, ਸਾਡਾ ਬੱਚਾ ਪੜ੍ਹਾਓ, ਸਾਨੂੰ ਪੈਸੇ ਨਹੀਂ ਚਾਹੀਦੇ, ਤੁਸੀਂ ਸਾਡੇ ਬੱਚੇ ਨੂੰ ਡਾਕਟਰ ਬਣਾਓ, ਇੰਜੀਨੀਅਰ ਬਣਾਓ।
ਜੀ।
ਇਸ ਤਰ੍ਹਾਂ ਕਰਕੇ ਫਿਰ ਉਹ ਸਕੂਲ ਸ਼ੁਰੂ ਹੋਇਆ। ਅੱਜ 3 ਸਕੂਲ ਸ਼ਹਿਰ ਦੇ ਵਿੱਚ ਚੱਲ ਰਹੇ ਨੇ। ਇੱਕ ਲਲਤੋਂ ਦੇ ਵਿੱਚ ਹੈ, ਇੱਕ ਮਾਡਲ ਟਾਊਨ ਹੈ ਔਰ ਇੱਕ ਸਮਰਾਲਾ ਚੌਂਕ ਦੇ ਵਿੱਚ ਹੈ, ਜਿਹਦੇ ਵਿੱਚ 2500 ਦੇ ਕਰੀਬ ਬੱਚਾ ਐਜੂਕੇਸ਼ਨ ਲੈ ਰਿਹਾ, ਫ੍ਰੀ ਐਜੂਕੇਸ਼ਨ ਲੈ ਰਿਹਾ।
ਕਿਆ ਬਾਤ ਹੈ। ਕਿਆ ਬਾਤ ਹੈ। ਕਿਆ ਬਾਤ ਹੈ। ਸਰ, ਕਿੰਨੀ ਕੁ ਜ਼ਿਆਦਾ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ? ਕਿਉਂਕਿ ਜੇ ਆਪਾਂ ਘਰੋਂ ਕਿਸੇ ਨੂੰ ਲੈ ਕੇ ਆ ਰਹੇ ਹਾਂ, ਤੁਹਾਨੂੰ ਫੋਨ ਕਾਲਸ ਆਉਂਦੇ, ਕਈ ਵਾਰ ਇਦਾਂ ਹੁੰਦਾ ਫੇਕ ਕਾਲਸ ਆ ਰਹੇ ਨੇ।
ਨਹੀਂ, ਦੇਖੋ, ਇਹ ਇੱਕ ਲੋਕਾਂ ਦੇ ਮਨ ਵਿੱਚ ਹੀ ਬਣੀ ਹੋਈ ਹੈ ਗੱਲ ਕਿ ਜਿਹੜੇ ਬਿਰਧ ਆਸ਼ਰਮ ਵਿੱਚ ਲੋਕ ਆਉਂਦੇ ਨੇ ਉਹ ਬੱਚਿਆਂ ਦੇ ਸਤਾਏ ਹੋਏ ਹੁੰਦੇ ਨੇ ਜਾਂ ਸਮਾਜ ਦੇ ਸਤਾਏ ਹੁੰਦੇ ਨੇ। ਐਸੀ ਗੱਲ ਨਹੀਂ ਹੈ। ਅੱਜ ਬਹੁਤ ਸਾਰੇ ਲੋਕ ਸਾਡੇ ਕੋਲ ਜਿਹੜੇ ਇੱਥੇ ਆਸ਼ਰਮ 'ਚ ਰਹਿ ਰਹੇ ਨੇ, ਐਸੇ ਨੇ ਜਿਨ੍ਹਾਂ ਦੇ ਬੇਟੀਆਂ ਹੀ ਬੇਟੀਆਂ ਸੀ, ਬੇਟੀਆਂ ਦੀ ਸ਼ਾਦੀ ਹੋ ਗਈ, ਉਹ ਵਿਚਾਰੇ ਕਿੱਥੇ ਜਾਣ?
ਹੂੰ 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 ਬਿਲਕੁਲ।
ਸਾਡਾ ਸਮਾਜ ਬੇਟੀਆਂ ਕੋਲ ਰਹਿਣਾ ਅਲਾਓ ਨਹੀਂ ਕਰਦਾ।
ਬਿਲਕੁਲ।
ਉਸ ਤੋਂ ਬਾਅਦ ਫਿਰ ਬੱਚੇ ਬਾਹਰ ਜਾਣ ਦਾ ਬਹੁਤ ਰੁਝਾਨ ਹੈ, ਬੱਚੇ ਮਾਂ-ਬਾਪ ਨੂੰ ਛੱਡ ਕੇ ਬਾਹਰ ਚਲੇ ਜਾਂਦੇ ਨੇ ਤੇ ਬੱਚੇ ਉਸ ਤੋਂ ਬਾਅਦ ਕਿੱਥੇ ਜਾਣ, ਕਿਹਦੇ ਕੋਲ ਰਹਿਣ?
ਜੀ। ਜੀ। ਬਿਲਕੁਲ।
ਉਹ ਲੋਕ ਸਾਡੇ ਕੋਲ ਆ ਕੇ ਰਹਿੰਦੇ ਨੇ।
ਜੀ, ਜਦੋਂ ਇੱਦਾਂ ਦੀ ਚੀਜ਼ਾਂ ਦੇਖਦੇ ਹੋ, ਅੱਖਾਂ ਭਰਦੀਆਂ ਨੇ, ਰੂਹਾਂ ਕੰਬਦੀਆਂ ਨੇ ਕਿ ਇਹ ਚੀਜ਼ ਵੀ ਸਾਨੂੰ ਕਦੇ ਨਾ ਕਦੇ ਦੇਖਣ ਨੂੰ ਮਿਲਣੀ ਸੀ।
ਦੇਖੋ, ਜਿਹੜੇ ਮਾਂ-ਬਾਪ ਨੇ ਬੱਚਿਆਂ ਨੂੰ ਪਾਲ ਪੋਸ ਕੇ ਐਡੇ ਵੱਡੇ ਕੀਤਾ, ਜਦੋਂ ਉਹ ਉਡਣ ਜੋਗੇ ਹੋ ਗਏ ਤੇ ਉਹ ਛੱਡ ਕੇ ਮਾਂ-ਬਾਪ ਨੂੰ ਚਲੇ ਜਾਂਦੇ ਨੇ ਤੇ ਮਨ ਤੇ ਬੜਾ ਦੁਖਦਾ ਹੈ ਤੇ ਬਜ਼ੁਰਗ ਵੀ ਵਿਚਾਰੇ ਬਹੁਤ ਰੋਂਦੇ ਨੇ ਉਹਨਾਂ ਨੂੰ ਯਾਦ ਕਰਕੇ, ਤੇ ਪਰ ਕੀ ਕੀਤਾ ਜਾ ਸਕਦਾ?
ਜੀ। ਹੂੰ ਬਿਲਕੁਲ। ਜੀ। ਅੱਛਾ ਸਰ, ਮੈਂ ਨਾ ਇੱਕ ਤੁਹਾਡੇ ਬੜੇ ਸੋਹਣਾ ਇੱਕ ਮੈਸੇਜ ਪੜ੍ਹਿਆ ਸੀਗਾ। ਤੁਸੀਂ ਹਮੇਸ਼ਾ ਇੱਕ ਚੀਜ਼ ਬੋਲਦੇ ਹੋ, ਮੈਨੂੰ ਬੜੀ ਪਰਸਨਲੀ ਮੈਂ ਦੱਸਾਂ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਕਿ ਆਪਾਂ ਮੰਦਿਰ ਜਾਂਦੇ ਹਾਂ, ਆਪਾਂ ਉਹਨਾਂ ਨੂੰ ਭੋਗ ਲਗਾਉਂਦੇ ਹਾਂ ਭਗਵਾਨਾਂ ਨੂੰ, ਉਹ ਖਾ ਨਹੀਂ ਸਕਦੇ, ਪਰ ਤੁਸੀਂ ਇਹਨਾਂ ਨੂੰ ਮਿਲੋ, ਇਹਨਾਂ ਨੂੰ ਭੋਗ ਵੀ ਲਾਓ, ਇਹ ਖਾਂਦੇ ਵੀ ਨੇ, ਇਹਨਾਂ ਨੂੰ ਆਪਾਂ ਫੀਲ ਵੀ ਕਰ ਸਕਦੇ, ਇਹਨਾਂ ਦੀ ਗੱਲਾਂ ਵੀ ਸੁਣ ਸਕਦੇ। ਜੇ ਤੁਸੀਂ ਇੰਨੀ ਕੁ ਆਪਾਂ ਕਹਿ ਸਕਦੇ ਤੁਸੀਂ ਮਤਲਬ ਇੰਨਾ ਜ਼ਿਆਦਾ ਇਹਨਾਂ ਨੂੰ ਫੀਲ ਕਰ ਸਕਦੇ, ਫਿਰ ਬੱਚੇ ਕਿਉਂ ਨਹੀਂ ਸੁਣਦੇ ਇਹਨਾਂ ਨੂੰ?
ਦੇਖੋ ਜੀ, ਮੈਨੂੰ ਤੇ ਖੁਦ ਨਹੀਂ ਸਮਝ ਆਉਂਦਾ ਅੱਜ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ।
ਹੂੰ
ਅਸੀਂ ਧਾਰਮਿਕ ਸਥਾਨਾਂ ਵਿੱਚ ਜਾਂਦੇ ਹਾਂ, ਬਈ ਕੋਈ ਕਹਿੰਦਾ ਜੀ ਮੈਂ ਛਤਰ ਚੜਾ ਕੇ ਆਇਆ, ਕੋਈ ਕਹਿੰਦਾ ਮੈਂ ਕੁਛ ਚੜਾ ਕੇ ਆਇਆ।
ਹੂੰ
ਈਸ਼ਵਰ ਨੂੰ ਤੁਹਾਡੇ ਪੈਸਿਆਂ ਦੀ ਥੋੜਾ ਲੋੜ ਹੈ।
ਬਿਲਕੁਲ।
ਈਸ਼ਵਰ ਜੇ ਉਹ ਈਸ਼ਵਰ ਹੈ, ਉਹਨੂੰ ਤਾਂ ਕਿਸੇ ਚੀਜ਼ ਦੀ ਕਮੀ ਨਹੀਂ। ਆਪਾਂ ਕਹਿੰਦੇ ਆ ਵੀ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ, ਸਭ ਨੂੰ ਦੇ ਰਿਹਾ, ਕਣ ਕਣ ਵਿੱਚ ਵਸਦਾ ਹੈ।
ਜੀ। ਹੂੰ
ਫਿਰ ਅਸੀਂ ਜਾ ਕੇ ਉਹਨੂੰ ਪੈਸੇ ਚੜਾਈਏ ਜਾਂ ਕੋਈ ਚੀਜ਼ ਚੜਾਈਏ, ਮੈਂ ਤਾਂ ਨਹੀਂ ਸਮਝਦਾ।
ਹੂੰ
ਈਸ਼ਵਰ ਕੀ ਕਹਿੰਦਾ? ਈਸ਼ਵਰ ਕਹਿੰਦਾ ਤੂੰ ਮੇਰੇ ਬਣਾਏ ਹੋਏ ਇਨਸਾਨਾਂ ਨੂੰ ਸੁੱਖ ਦੇ, ਸੁਵਿਧਾ ਦੇ, ਖੁਸ਼ ਕਰ, ਉਹਨਾਂ ਦੀ ਮਦਦ ਕਰ ਤੇ ਮੈਂ ਤੇਰੇ ਨਾਲ ਹਾਂ।
ਹੂੰ ਜੀ।
ਹੁਣ ਅਸੀਂ ਆਸ਼ਰਮ ਚਲਾ ਰਹੇ ਹਾਂ, ਇਹ ਈਸ਼ਵਰ ਦੀ ਕਿਰਪਾ ਦੇ ਨਾਲ ਹੈ। ਕੋਈ ਵੀ ਬੰਦਾ ਨਿਸ਼ਕਾਮ ਸੇਵਾ ਆਸ਼ਰਮ ਦਾ ਬਾਜ਼ਾਰ ਚੋਂ ਕੋਈ ਪੈਸਾ ਮੰਗਣ ਨਹੀਂ ਜਾਂਦਾ। ਗੁਰੂ ਜੀ ਨੇ ਕਿਹਾ ਸੀ ਪੈਸੇ ਮੰਗਣੇ ਆ ਤਾਂ ਈਸ਼ਵਰ ਤੋਂ ਮੰਗੋ। ਹੁਣ ਜਿਹੜੇ ਵੀ ਸਾਡੇ ਕੋਲ ਡੋਨਰ ਆਉਂਦੇ ਨੇ, ਈਸ਼ਵਰ ਦਾ ਰੂਪ ਹੀ ਨੇ ਜੀ।
ਕਿਆ ਬਾਤ ਹੈ। ਬਿਲਕੁਲ।
ਬਿਨਾਂ 5 ਲੱਖ ਰੁਪਏ ਮਹੀਨਾ ਸਾਡਾ ਇਸ ਆਸ਼ਰਮ ਦਾ ਖਰਚਾ ਹੈਗਾ।
ਜੀ।
ਅਸੀਂ ਕਿਸੇ ਤੋਂ ਇੱਕ ਗਰੁੱਪ ਬਣਾਇਆ ਹੋਇਆ, WhatsApp group, ਉਹਦੇ ਵਿੱਚ ਮੈਸੇਜ ਪਾਉਂਦੇ ਆ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ। ਵਿਦਇਨ ਮੇਰਾ ਖਿਆਲ ਹੈ 24 ਆਵਰ ਸਾਨੂੰ ਉਹ ਚੀਜ਼ ਮਿਲ ਜਾਂਦੀ ਹੈ।
ਕਿਆ ਬਾਤ ਹੈ।
ਚਾਹੇ ਉਹ 20 ਲੱਖ ਰੁਪਏ ਦਾ ਸੋਲਰ ਸਿਸਟਮ ਸੀ, ਹੁਣ ਅਸੀਂ ਇੱਕ ਬਿਲਡਿੰਗ ਹੀ ਬਣਾਉਣ ਜਾ ਰਹੇ ਹਾਂ। ਸਾਡਾ ਜਿਹੜਾ ਆਸ਼ਰਮ ਹੈ ਜੀ ਇਸ ਟਾਈਮ ਫੁੱਲ ਹੋ ਚੁੱਕਿਆ, ਸਾਡੇ ਕੋਲ 60 ਬੈੱਡ ਨੇ, 55 ਦੇ ਕਰੀਬ ਸਾਡੇ ਕੋਲ ਬਿਰਧ ਰਹਿ ਰਹੇ ਨੇ।
ਹੂੰ ਹੂੰ ਜੀ।
ਹੁਣ ਸਾਡੇ ਟਰਸਟੀ ਮੈਂਬਰਾਂ ਨੇ ਸੋਚਿਆ ਵੀ 2-4 ਮਹੀਨੇ ਵਿੱਚ ਜਿੱਦਾਂ ਸਾਰੇ ਬੈੱਡ ਫੁੱਲ ਹੋ ਜਾਂਦੇ ਨੇ ਤੇ ਇਸ ਤੋਂ ਬਾਅਦ ਕੀ ਕਰਾਂਗੇ।
ਬਿਲਕੁਲ।
ਅਸੀਂ ਇੱਕ ਬਿਲਡਿੰਗ ਬਣਾਉਣ ਦਾ ਉਪਰਾਲਾ ਸ਼ੁਰੂ ਕੀਤਾ ਜਿਸ ਵਿੱਚ 25 ਬੈੱਡ ਹੋਰ ਨਵੇਂ ਲੱਗ ਜਾਣਗੇ।
ਹੂੰ
ਉਹਦੇ ਲਈ ਜਦੋਂ ਬਜਟ ਬਣਾਇਆ ਤੇ 60 ਲੱਖ ਰੁਪਏ ਦਾ ਬਜਟ ਬਣਿਆ, ਜਿਹਦੇ 'ਚ ਅਸੀਂ ਇੱਕ ਲਿਫਟ ਲਗਾ ਰਹੇ ਹਾਂ ਔਰ 6 ਰੂਮ ਬਣਾ ਰਹੇ ਹਾਂ ਫਸਟ ਫਲੋਰ ਦੇ ਉੱਤੇ।
ਕਿਆ ਬਾਤ ਹੈ।
ਤੇ
ਮਤਲਬ ਇੱਥੇ ਘਰ ਨਾਲੋਂ ਵਧੀਆ ਫੈਸਿਲਿਟੀਜ਼ ਜਿਹੜੀ ਇੱਥੇ ਮਿਲ ਰਹੀ ਹੈ। ਅੱਛਾ, ਕਿੱਦਾਂ ਇਹ ਕਈ ਵਾਰੀ ਇਦਾਂ ਹੁੰਦੇ ਆ ਕਿ ਬਜ਼ੁਰਗ ਆ ਰਹੇ ਨੇ, ਸ਼ਿਕਾਇਤਾਂ ਲੈ ਕੇ ਆ ਰਹੇ ਨੇ ਜਾਂ ਫਿਰ ਕੁਝ ਗੱਲ ਦੱਸ ਰਹੇ ਨੇ ਤੁਹਾਨੂੰ, ਤੁਹਾਨੂੰ ਲੱਗਦਾ ਹੈ ਕਿ ਹਾਂ ਉਹ ਚੀਜ਼ ਦੇ ਵਿੱਚ ਜਿਹੜੀ ਚੇਂਜਸ ਹੋਣੀ ਜ਼ਰੂਰੀ ਹੈ?
ਪਰ ਦੇਖੋ ਜੀ, ਬਹੁਤ ਹੀ ਚੈਲੰਜ ਵਾਲਾ ਪ੍ਰੋਜੈਕਟ ਹੈ ਇਹਨੂੰ ਚਲਾਉਣਾ।
ਜੀ।
ਕਹਿੰਦੇ ਆ ਬੱਚੇ ਤੇ ਬਜ਼ੁਰਗ ਇੱਕ ਵਰਗੇ ਹੁੰਦੇ ਨੇ, ਕਈ ਵਾਰੀ ਨਾਰਾਜ਼ ਵੀ ਹੋ ਜਾਂਦੇ ਨੇ, ਕਿਸੇ ਗੱਲੋਂ ਗੁੱਸੇ ਵੀ ਹੋ ਜਾਂਦੇ ਨੇ, ਆਪਸ ਵਿੱਚ ਵੀ ਲੜ ਪੈਂਦੇ ਨੇ ਤੇ ਕਈ ਵਾਰੀ ਮਨ 'ਚ ਵੀ ਆਉਂਦਾ ਹੈ ਵੀ ਬੜਾ ਮਨ ਪਰੇਸ਼ਾਨ ਹੋ ਜਾਂਦਾ ਵੀ ਹੁਣ ਕੀ ਕਰੀਏ, ਕਿਉਂਕਿ ਇਹ ਬੱਚਿਆਂ ਵਾਂਗੂ ਲੜ ਪੈਂਦੇ ਨੇ।
ਹੂੰ ਜੀ। ਬਿਲਕੁਲ।
ਪਰ ਫਿਰ ਮਨ ਨੂੰ ਸਮਝਾਈਦਾ ਵੀ ਨਹੀਂ, ਤੁਹਾਡੀ ਤਾਂ ਈਸ਼ਵਰ ਨੇ ਡਿਊਟੀ ਹੀ ਇਸ ਕੰਮ ਲਈ ਲਗਾਈ ਹੈ, ਤੁਸੀਂ ਇਹ ਕੰਮ ਕਰਨਾ ਹੀ ਕਰਨਾ ਹੈ।
ਕਿਆ ਬਾਤ ਹੈ। ਜੀ, ਬਹੁਤ ਵਧੀਆ ਸੋਚ ਲੈ ਕੇ ਚੱਲ ਰਹੇ ਹੋ। ਅੱਛਾ, ਅੱਜ ਕਦੇ ਇਦਾਂ ਹੋਇਆ ਕਿ ਕੋਈ ਇਦਾਂ ਦਾ ਕੇਸ ਹੋਇਆ ਹੋਵੇ ਜਿਹਨੂੰ ਤੁਸੀਂ ਸੁਣ ਕੇ ਬਹੁਤ ਜ਼ਿਆਦਾ ਭਾਵੁਕ ਹੋ ਗਏ ਹੋਵੇ ਜਾਂ ਫਿਰ ਸੋਚਿਆ ਹੋਵੇ ਕਿ ਜ਼ਿੰਦਗੀ ਦੇ ਵਿੱਚ ਕੁਝ ਹੈ ਹੀ ਨਹੀਂ?
ਹਾਂ, ਹੁੰਦਾ ਜੀ ਐਸਾ। ਸਾਡੇ ਕੋਲ ਇੱਕ ਨੀਲਮ ਗੁਪਤਾ ਨਾਮ ਦੀ ਔਰਤ ਹੈ ਜਿਸ ਨੂੰ ਉਹਦੇ ਭਰਾ ਤੇ ਉਹਦੀ ਭੈਣ ਸਾਡੇ ਕੋਲ ਛੱਡ ਕੇ ਗਏ, ਇਹ ਕਹਿ ਕੇ ਕਿ ਇਹਦੇ ਹਸਬੈਂਡ ਦੀ ਡੈਥ ਹੋ ਗਈ ਹੈ, ਇਹਦਾ ਕੋਈ ਬੱਚਾ ਨਹੀਂ ਹੈ ਤੇ ਇਹ ਦਿਮਾਗੀ ਤੌਰ ਤੇ ਠੀਕ ਨਹੀਂ ਹੈ।
ਜੀ। ਹੂੰ ਹੂੰ ਜੀ।
ਤੇ ਅਸੀਂ ਉਹਨਾਂ ਨੂੰ ਇੱਥੇ ਰੱਖਿਆ, ਉਹਨਾਂ ਦਾ ਇਲਾਜ ਸ਼ੁਰੂ ਕਰਵਾਇਆ।
ਹੂੰ
ਕੁਝ ਦੇਰ ਬਾਅਦ ਜਦੋਂ ਉਹ ਠੀਕ ਹੋਈ ਤਾਂ ਉਹਨੇ ਸਾਨੂੰ ਦੱਸਣਾ ਸ਼ੁਰੂ ਕੀਤਾ ਕਿ ਮੇਰੇ ਇੱਕ ਬੇਟਾ ਵੀ ਹੈ ਜੋ ਅੰਬਾਲੇ ਵਿੱਚ ਰਹਿੰਦਾ ਹੈ ਤੇ ਉਹਨੂੰ ਤੁਸੀਂ ਆਪਣੇ ਆਸ਼ਰਮ 'ਚ ਇੱਥੇ ਲੈ ਕੇ ਆਓ, ਉਹਨੂੰ ਬਹੁਤ ਯਾਦ ਕਰਦੀ ਸੀ।
ਹੂੰ ਜੀ। ਹੂੰ ਹੂੰ ਜੀ।
ਤੇ ਜਦੋਂ ਅਸੀਂ ਉਹਨਾਂ ਦੇ ਭਰਾਵਾਂ ਨੂੰ ਪੁੱਛਿਆ, ਉਹਨਾਂ ਦੀ ਭੈਣਾਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ ਜੀ, ਇਹਦੇ ਤਾਂ ਇੱਕੋ ਬੱਚਾ ਸੀਗਾ, ਉਹਦੀ ਡੈਥ ਹੋ ਚੁੱਕੀ ਹੈ, ਇਹਨੂੰ ਕੋਈ ਪਤਾ ਨਹੀਂ, ਇਹ ਦਿਮਾਗੀ ਤੌਰ ਤੇ ਠੀਕ ਨਹੀਂ ਹੈ।
ਤੇ ਉਹ ਸਾਨੂੰ ਫੇਰ ਕਹਿੰਦੀ ਰਹੀ, ਕਹਿੰਦੀ ਨਹੀਂ, ਮੇਰੇ ਦੋ ਬੱਚੇ ਸੀਗੇ, ਇੱਕ ਦੀ ਡੈਥ ਹੋ ਗਈ ਹੈ, ਇੱਕ ਬੱਚਾ ਮੇਰਾ ਉੱਥੇ ਰਹਿੰਦਾ। ਸਾਡੇ ਵਲੰਟੀਅਰਸ ਨੇ ਸੋਚਿਆ ਵੀ ਜੇ ਕਹਿੰਦੀ ਹੈ ਅੰਬਾਲਾ, ਉਹ ਕਹਿੰਦੀ ਮੈਨੂੰ ਤੁਸੀਂ ਲੈ ਕੇ ਚੱਲੋ, ਮੈਂ ਤੁਹਾਨੂੰ ਮਿਲਾ ਦਿੰਦੀ ਹਾਂ। ਜਦੋਂ ਅਸੀਂ ਅੰਬਾਲੇ ਗਏ ਤਾਂ ਇੱਕ ਘਰ ਦੇ ਵਿੱਚ ਉਹ ਬੱਚਾ ਬੰਦ ਸੀਗਾ, ਜਿਹੜਾ ਕਿ ਪਿਛਲੇ 5 ਸਾਲ ਤੋਂ ਇੱਕ ਕਮਰੇ ਵਿੱਚ ਹੀ ਰਹਿ ਰਿਹਾ ਸੀ। ਉਹਦਾ ਇੱਕ ਚਾਚਾ ਹੈ, ਉਹਨੂੰ ਆ ਕੇ ਰੋਟੀ ਦੇ ਜਾਂਦਾ ਸੀ ਤੇ ਉਹ ਉਹੀ ਖਾ ਲੈਂਦਾ ਸੀ, ਅੰਦਰ ਹੀ ਰਹਿੰਦਾ ਸੀ। ਮੇਰੇ ਖਿਆਲ ਸ਼ਾਇਦ ਉਹ ਨਹਾਇਆ ਵੀ ਨਾ ਹੋਵੇ। ਤੁਸੀਂ ਦੇਖਿਆ ਸੀ ਪਿੱਛੇ ਅਸੀਂ ਉਹਨਾਂ ਨੂੰ ਲੈ ਕੇ ਆਂਦਾ ਇੱਥੇ, ਤੇ ਜਦੋਂ ਉਹਦੇ ਭੈਣ ਭਰਾਵਾਂ ਨੂੰ ਪੁੱਛਿਆ ਵੀ ਤੁਸੀਂ ਤੇ ਕਹਿ ਰਹੇ ਸੀ ਕਿ ਬੱਚਾ ਹੈ ਨਹੀਂ ਕੋਈ, ਇਹ ਕਿੱਥੋਂ ਆ ਗਿਆ? ਉਹ ਨਹੀਂ ਜੀ, ਇਹ ਤਾਂ ਬਹੁਤ ਨਸ਼ੇ ਕਰਦਾ ਹੈ ਤੇ ਨਸ਼ੇੜੀ ਹੈ, ਇਹ ਨਾ ਬਰਾਬਰ ਹੀ ਆ, ਅਸੀਂ ਤਾਂ ਇਸ ਕਰਕੇ। ਪਰ ਵਿੱਚੋਂ ਗੱਲ ਕੀ ਸੀ, ਉਹਦੇ ਸਾਰੇ ਪੈਸੇ, ਉਹਦੀ ਪ੍ਰਾਪਰਟੀ ਹੜੱਪ ਕੇ ਬੈਠੇ ਹੋਏ ਨੇ। ਤੇ ਇੱਥੇ ਆ ਕੇ ਥੋੜਾ ਮਨ ਕਈ ਵਾਰੀ ਉਦਾਸ ਹੁੰਦਾ ਹੈ। ਹੁਣ ਅੱਜ ਉਹ ਬੱਚਾ ਦਾ ਇਲਾਜ ਚੱਲ ਰਿਹਾ ਹੈ, ਕਾਫੀ ਠੀਕ ਹੈ ਜੀ ਬੱਚਾ।
ਤੇ ਸਰ, ਹੋਰ ਕੀ ਕੀ ਚੈਲੰਜਸ ਜਿਹੜੇ ਨੇ ਆਉਂਦੇ ਨੇ ਤੇ ਉਹਨਾਂ ਨੂੰ ਫੇਸ ਕਰਨਾ ਵੀ ਪੈਂਦਾ? ਕਈ ਵਾਰ ਇਦਾਂ ਸੋਚਿਆ ਕਿ ਛੱਡੋ ਯਾਰ, ਬਾਅਦ ਚ ਦੇਖਾਂਗੇ, ਕੁਝ ਹੋਇਆ ਇਦਾਂ ਦਾ?
ਆਉਂਦਾ ਕਈ ਵਾਰੀ ਬਜ਼ੁਰਗਾਂ ਨੂੰ ਦੇਖ ਕੇ, ਜਿੱਦਾਂ ਆਪਸ ਵਿੱਚ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ, ਛੋਟੀ ਛੋਟੀ ਗੱਲ ਪਿੱਛੇ ਲੜ ਪੈਣਾ, ਜਿੱਦ ਕਰਨੀ, ਫਿਰ ਕਈ ਵਾਰੀ ਮਨ ਵਿੱਚ ਆਉਂਦਾ ਵੀ ਨਹੀਂ, ਪਰ ਫਿਰ ਸ਼ਾਮ ਤੱਕ ਦੁਬਾਰਾ ਮਨ ਉਹੀ ਹੋ ਜਾਂਦਾ ਵੀ ਨਹੀਂ, ਤੁਹਾਡੀ ਡਿਊਟੀ ਤੇ ਇਹੀ ਹੈ, ਪ੍ਰਮਾਤਮਾ ਨੇ ਲਗਾਈ ਹੋਈ, ਤੇ ਤੁਸੀਂ ਤੇ ਇਹੀ ਕਰਨਾ।
ਇੰਨੇ ਸਾਲਾਂ ਤੋਂ ਸੇਵਾ ਕਰ ਰਹੇ ਹੋ, ਕਦੇ ਸੋਚਿਆ ਸੀ ਕਿ ਰੱਬ ਇਦਾਂ ਦਾ ਵੀ ਇੱਕ ਰੂਪ ਦੇਊਗਾ ਕਿ ਸੇਵਾ ਦੇ ਵਿੱਚ ਸਾਰੀ ਜ਼ਿੰਦਗੀ ਕੱਟਣੀ ਪੈਣੀ ਹੈ?
ਨਹੀਂ, ਪਰ ਮੈਨੂੰ ਸੇਵਾ ਨਹੀਂ ਜੀ, ਮੈਨੂੰ ਤੇ ਆਪ ਹੀ ਬੜਾ ਆਨੰਦ ਆ ਰਿਹਾ ਇੱਥੇ। ਮੈਂ ਤੇ ਆਪਣੀਆਂ ਖੁਸ਼ੀਆਂ ਲੈਣ ਇੱਥੇ ਆਉਂਦਾ। ਮੈਂ ਤਾਂ ਇਹ ਲੱਗਦਾ ਕਿ ਮੈਂ ਹੀ ਆਪਣੀ ਲਾਲਚ ਨੂੰ ਇੱਥੇ ਆਉਂਦਾ ਹੈਗਾ। ਇਹ ਤਾਂ ਮੇਰਾ ਇੱਕ ਪਰਿਵਾਰ ਹੈ ਜੀ, ਹੁਣ ਮੇਰੇ ਨਾਲ ਹੀ ਜਾਏਗਾ। ਮੈਂ ਇੱਥੋਂ ਹੀ ਮਤਲਬ ਇਹ ਪਰਮਾਤਮਾ ਨੂੰ ਕਹਿੰਦਾ ਕਿ ਮੇਰੇ ਇੱਥੇ ਹੀ ਪ੍ਰਾਣ ਲਵੀਂ ਜਦੋਂ ਤੂੰ।
ਹਾਏ, ਕਿਆ ਬਾਤ ਹੈ। ਤੇ ਸਰ, ਇਦਾਂ ਦਾ ਇੱਕ ਕੇਸ ਵੀ ਹੋਇਆ ਸੀਗਾ ਜਦੋਂ ਆਪਾਂ ਪਿਛਲੀ ਵਾਰੀ ਆਏ ਸੀਗੇ ਕਿ ਬੱਚੇ ਡਾਕਟਰ ਨੇ, ਮਾਪੇ ਨੇ ਆਪਣੀ ਸਾਰੀ ਜੁਐਲਰੀ ਵੇਚ ਕੇ, ਸਾਰਾ ਸਮਾਨ ਵੇਚ ਕੇ ਜਾਂ ਫਿਰ ਘਰ ਵੇਚ ਕੇ ਡਾਕਟਰ ਬਣਾ ਦਿੰਦੇ ਨੇ, ਇੰਜੀਨੀਅਰ ਬਣਾ ਦਿੰਦੇ, ਪਰ ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ ਤੇ ਉਹ ਕਹਿੰਦੇ ਅਸੀਂ ਉਹਨਾਂ ਦੇ ਭੋਗ ਲਈ ਪੈਸੇ ਰੱਖੇ ਹੋਏ ਆ।
ਹਾਂ, ਇਹ ਚੀਜ਼ਾਂ ਕਾਫੀ ਹਰਟ ਤਾਂ ਕਰਦੀਆਂ ਨੇ ਜੀ। ਸਾਡੇ ਕੋਲ ਮਾਤਾ ਜੀ ਨੇ, ਸਤੀਸ਼ ਕਪੂਰ ਨੇ ਉਹਨਾਂ ਦਾ ਨਾਮ, ਤੇ ਉਹਨਾਂ ਨੂੰ ਅਸੀਂ ਹਸਪੀਟਲ ਲੈ ਕੇ ਗਏ, ਦੀਪਕ ਹਸਪੀਟਲ ਵਿੱਚ ਹਾਰਟ ਦੀ ਪ੍ਰੋਬਲਮ ਆ ਗਈ ਸੀ। ਤੇ ਅਸੀਂ ਉਹਨਾਂ ਦੇ ਬੇਟੇ ਵੀ ਡਾਕਟਰ ਨੇ, ਮੈਂ ਨਾਮ ਨਹੀਂ ਲਵਾਂਗਾ ਉਹਨਾਂ ਦਾ, 10 ਬੈੱਡ ਦਾ ਆਪਣਾ ਹਸਪੀਟਲ ਹੈ ਲੁਧਿਆਣੇ 'ਚ। ਜਦੋਂ ਉਹਨਾਂ ਨਾਲ ਕੰਟੈਕਟ ਕੀਤਾ, ਉਹ ਕਹਿੰਦੇ ਨਹੀਂ ਜੀ ਨਹੀਂ, ਮੇਰੀ ਕੋਈ ਮਾਂ ਨਹੀਂ ਹੈ, ਬਾਕੀ ਜਦੋਂ ਮਰ ਜਾਏਗੀ ਤੇ ਮੈਂ ਆ ਕੇ ਇਹਦਾ ਸੰਸਕਾਰ ਕਰ ਜਾਵਾਂਗਾ, ਤੇ ਮੈਂ ਨਹੀਂ ਮੰਨਣਾ। ਸਾਡੇ ਬਹੁਤ ਜ਼ਿਆਦਾ ਪ੍ਰਾਰਥਨਾ ਕਰਨ ਤੇ ਉਹ ਇੱਕ ਦਿਨ ਉੱਥੇ ਹਸਪੀਟਲ ਦੇ ਵਿੱਚ ਉਹਨਾਂ ਨੂੰ ਮਿਲਣ ਆਇਆ, ਪਰ ਉਸ ਤੋਂ ਬਾਅਦ ਛੁੱਟੀ ਹੋਈ ਉਹਨਾਂ ਦੀ, 1.5 ਲੱਖ ਰੁਪਏ ਦਾ ਬਿੱਲ ਆਸ਼ਰਮ ਨੇ ਪੇ ਕੀਤਾ, ਉਹ ਅੱਜ ਤੱਕ ਮਿਲਣ ਨਹੀਂ ਆਇਆ। ਉਹ ਮਾਂ ਫਿਰ ਯਾਦ ਕਰਦੀ ਰਹਿੰਦੀ ਹੈ ਕਿ ਮੇਰਾ ਬੇਟਾ ਨਹੀਂ ਆਉਂਦਾ, ਪਰ ਬੱਚਿਆਂ ਦੇ ਵਿੱਚ ਨਹੀਂ ਹੈ ਜੀ ਉਹ ਚੀਜ਼।
ਇਹ ਚੀਜ਼ਾਂ ਦੇਖ ਕੇ ਸਰ ਭਾਵੁਕ ਹੁੰਦੇ ਹੋ?
ਬਿਲਕੁਲ ਹੁੰਦੇ ਆ ਜੀ। ਕਹਿੰਦੇ ਆ ਨਾ ਜੀ, ਪੁੱਤ ਕਪੁੱਤ ਹੋ ਜਾਂਦਾ, ਮਾਪੇ ਕੁਮਾਪੇ ਨਹੀਂ ਹੁੰਦੇ, ਪਰ ਉਸ ਮਾਂ ਨੂੰ ਤੁਸੀਂ ਜਾ ਕੇ ਪੁੱਛੋ, ਉਹ ਕਹਿੰਦੀ ਮੇਰਾ ਡਾਕਟਰ ਬੇਟਾ ਬਹੁਤ ਹੀ ਅੱਛਾ ਹੈ, ਮੈਨੂੰ ਬਹੁਤ ਪਿਆਰ ਕਰਦਾ, ਜਦ ਕਿ ਉਹਨੂੰ ਮਿਲਣ ਵੀ ਨਹੀਂ ਆਉਂਦਾ।
ਜਿਹੜੇ ਬਜ਼ੁਰਗਾਂ ਦੀ ਇੱਕ ਕਹਾਵਤ ਆ, ਬਿਲਕੁਲ ਸੱਚ ਹੁੰਦੇ ਦੇ ਨਜ਼ਰ ਆ ਰਹੀ ਹੈ ਮੈਨੂੰ, ਕਹਿੰਦੇ ਦੁੱਧਾਂ ਨਾਲ ਪੁੱਤ ਪਾਲ ਕੇ ਪਾਣੀ ਨੂੰ ਤਰਸਦੀਆਂ ਮਾਵਾਂ। ਬਿਲਕੁਲ ਇਹ ਚੀਜ਼ ਬਿਲਕੁਲ ਹਕੀਕਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਦੋਂ ਆਪਾਂ ਆਸ਼ਰਮ ਦੇ ਵਿੱਚ ਵਿਜ਼ਿਟ ਕਰਦੇ ਹਾਂ, ਕਿਸੇ NGO ਦੇ ਵਿੱਚ ਜਾਂਦੇ ਹਾਂ, ਤੇ ਆਪਾਂ ਇਹ ਚੀਜ਼ਾਂ ਦੇਖਦੇ, ਸ਼ਾਇਦ ਆਪਾਂ ਮੂਵੀ ਦੇ ਵਿੱਚ ਵੀ ਨਹੀਂ ਦੇਖਦੇ, ਕਿਉਂਕਿ ਸਾਨੂੰ ਲਾਈਫ ਦੇ ਵਿੱਚ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ।
ਬਿਲਕੁਲ ਸਹੀ ਗੱਲ ਹੈ ਜੀ। ਤੁਸੀਂ ਬਾਕੀ ਬਜ਼ੁਰਗਾਂ ਨੂੰ ਮਿਲਦੇ ਹੋ, ਦੇਖਦੇ ਹੋ, ਇੱਥੇ ਸਭ ਦੀ ਸਟੋਰੀ ਅਲੱਗ-ਅਲੱਗ ਹੈ। ਚਲੋ, ਈਸ਼ਵਰ ਨੇ ਜਿੱਦਾਂ ਉਹਨਾਂ ਦਾ ਅੰਨ ਪਾਣੀ ਹੀ ਇੱਥੇ ਲਿਖਿਆ ਸੀ।
ਬਿਲਕੁਲ। ਸਰ, ਕੀ ਲੱਗਦਾ ਕਿ ਮਾਪੇ ਜਾਂ ਫਿਰ ਬੱਚਿਆਂ ਦੇ ਵਿੱਚ ਕੀ ਲੱਗਦਾ ਕਿ ਕਿਸ ਚੀਜ਼ ਦੀ ਜੇ ਅੰਡਰਸਟੈਂਡਿੰਗ ਜਿਹੜੀ ਹੈ ਨਹੀਂ ਮਿਲਦੀ ਕਿ ਮਾਪਿਆਂ ਨੂੰ ਆਸ਼ਰਮ ਦੇ ਵਿੱਚ ਆਉਣਾ ਪੈਂਦਾ ਜਾਂ ਬੱਚੇ ਘਰ ਛੱਡ ਜਾਂਦੇ ਨੇ?
ਦਰਅਸਲ ਜੀ ਯੁੱਗ ਪਲਟ ਗਿਆ, ਬਹੁਤ ਐਡਵਾਂਸ ਯੁੱਗ ਆ ਚੁੱਕਿਆ ਹੈ।
ਹੂੰ
ਬੱਚੇ ਮਾਂ-ਬਾਪ ਨੂੰ ਪਸੰਦ ਨਹੀਂ ਕਰਦੇ, ਕਿਉਂਕਿ ਜੋ ਇਹ ਯੁੱਗ ਸੀ ਨਾ, ਇਹਨਾਂ ਦੀ ਆਦਤਾਂ, ਰਹਿਣ ਸਹਿਣ ਹੋਰ ਤਰ੍ਹਾਂ ਦਾ ਸੀ।
ਹੂੰ
ਬੱਚੇ ਅੱਜ ਕੱਲ੍ਹ ਜ਼ਿਆਦਾ ਉਡਾਰੂ ਹੋ ਗਏ ਨੇ, ਉਹ ਸਮਝਦੇ ਨੇ ਵੀ ਸਾਡੇ ਤੋਂ ਸਿਆਣਾ ਕੋਈ ਨਹੀਂ ਹੈ। ਇਸ ਕਰਕੇ ਆਪਸ ਵਿੱਚ ਨਹੀਂ ਬਣਨ ਕਰਕੇ ਬਜ਼ੁਰਗਾਂ ਨੂੰ ਇੱਥੇ ਛੱਡ ਜਾਂਦੇ ਨੇ।
ਜੀ। ਤੇ ਸਰ, ਆਸ਼ਰਮ ਤੋਂ ਪਹਿਲਾਂ ਕੀ ਤੁਹਾਡਾ ਕਾਰੋਬਾਰ ਸੀ, ਕੀ ਕੰਮ ਕਰਦੇ ਸੀ ਤੁਸੀਂ?
ਮੈਂ ਸੀ ਟਰਾਂਸਪੋਰਟ ਦਾ ਬਿਜ਼ਨਸ ਕਰਦਾ ਸੀ ਤੇ ਮੇਰਾ ਫਿਊਲ ਆਇਲ ਦਾ ਬਿਜ਼ਨਸ ਸੀ, ਜਿਹੜਾ ਕਿ ਮੇਰਾ ਬੇਟਾ ਸੰਭਾਲ ਰਿਹਾ ਅੱਜ ਵੀ।
ਟਰਾਂਸਪੋਰਟ ਦਾ। ਜੀ।
ਤੋ
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ 'ਚ ਮੇਰੇ ਦੋ ਬੇਟੀਆਂ ਜੀ, ਇੱਕ ਬੇਟਾ ਹੈ।
ਜੀ।
ਈਸ਼ਵਰ ਦੀ ਕਿਰਪਾ ਨਾਲ ਸਾਰੇ ਬਹੁਤ ਵੈਲ ਸੈਟਲ ਨੇ। ਮੇਰੇ ਦਮਾਦ ਬਹੁਤ ਅੱਛੇ ਨੇ, ਮੇਰੀਆਂ ਬੇਟੀਆਂ ਬਹੁਤ ਅੱਛੀਆਂ।
ਜੀ, ਕੀ ਬਾਤ ਹੈ।
ਈਸ਼ਵਰ ਦੀ ਬਹੁਤ ਕਿਰਪਾ ਜੀ ਮੇਰੇ ਤੇ।
ਤੇ ਉਹ ਆਉਂਦੇ ਨੇ ਇੱਥੇ ਟਾਈਮ ਸਪੈਂਡ ਕਰਨ?
ਹਾਂ, ਬੱਚੇ ਵੀ ਆਉਂਦੇ ਰਹਿੰਦੇ ਨੇ ਜੀ। ਮੈਂ ਵੀ ਵੈਸੇ ਤਾਂ ਘਰ ਹੀ ਜਾਂਦਾ ਜੀ, ਪਰ ਬੱਚੇ ਮੈਨੂੰ ਮਿਲਣ ਆਉਂਦੇ ਰਹਿੰਦੇ ਇੱਥੇ ਜੀ।
ਜੀ। ਬੱਚੇ ਇੱਥੇ ਆਉਂਦੇ ਰਹਿੰਦੇ ਨੇ। ਕਿੱਦਾਂ ਦਾ ਲੱਗਦਾ ਜਦੋਂ ਬੱਚੇ ਆਉਂਦੇ ਨੇ, ਖੁਸ਼ ਹੁੰਦੇ ਨੇ ਜਿਹੜੇ ਬਜ਼ੁਰਗ ਨੇ?
ਬਿਲਕੁਲ ਜੀ, ਸਮਾਜ ਬਹੁਤ ਅੱਛਾ ਜੀ। ਸਮਾਜ ਵਿੱਚ ਲੋਕ ਬਹੁਤ ਜਿੱਦਾਂ ਆਪਣੇ ਬਰਥਡੇ ਸੈਲੀਬ੍ਰੇਟ ਕਰਨ ਜਾਂ ਆਪਣੀ ਐਨੀਵਰਸਰੀ ਸੈਲੀਬ੍ਰੇਟ ਕਰਨ ਇੱਥੇ ਆਉਂਦੇ ਨੇ, ਤਾਂ ਬਜ਼ੁਰਗਾਂ ਨੂੰ ਬਹੁਤ ਅੱਛਾ ਲੱਗਦਾ ਜੀ।
ਹੂੰ ਜੀ। ਅੱਛਾ ਸਰ, ਕਈ ਵਾਰੀ ਇੱਦਾਂ ਬੈਡ ਕਮੈਂਟਿੰਗ ਮਿਲੀ ਹੈ? ਕਿਉਂਕਿ ਹਰ ਇੱਕ ਕਹਿੰਦੇ ਨਾ, ਹਰ ਇੱਕ ਸਿੱਕੇ ਦਾ ਦੋ ਪਹਿਲੂ ਹੁੰਦੇ ਆ। ਕਈ ਲੋਕੀ ਤੁਹਾਡੇ ਤੋਂ ਮਤਲਬ ਐਗਜ਼ਾਮਪਲ ਵੀ ਕ੍ਰੀਏਟ ਕਰਦੇ ਹੋਣਗੇ ਵੀ ਉਹ ਲੋਕ ਨੇ ਜਿਹੜਾ ਆਸ਼ਰਮ ਚਲਾ ਰਹੇ ਨੇ, ਤੁਹਾਡੇ ਤੋਂ ਇੱਕ ਮਾਪੇ ਨਹੀਂ ਰੱਖੇ ਜਾਂਦੇ, ਉਹ 35 35, 40 40, 50 50 ਮਾਪੇ ਰੱਖ ਰਹੇ ਨੇ। ਕਈ ਲੋਕ ਇੱਦਾਂ ਵੀ ਰਹਿੰਦੇ ਕਿ ਆਸ਼ਰਮ ਦੇ ਨਾਮ ਤੋਂ ਠੱਗੀ ਕੀਤੀ ਜਾ ਰਹੀ ਹੈ, ਪੈਸੇ ਖਾ ਰਹੇ, ਕੁਛ ਇੱਦਾਂ ਦੇ ਕਮੈਂਟ ਆਏ ਆ ਤੁਹਾਨੂੰ?
ਨਹੀਂ, ਪਰ ਈਸ਼ਵਰ ਦੀ ਕਿਰਪਾ ਨਾਲ ਜੀ ਸਾਡੇ ਤੇ ਕੋਈ ਇਸ ਤਰ੍ਹਾਂ ਦੀ, ਸਾਡਾ ਸਾਰਾ ਸਿਸਟਮ ਹੀ ਟਰਾਂਸਪੇਰੈਂਟ ਹੈ, ਤੋ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਕਦੇ ਆਈ।
ਕੁਛ ਮਤਲਬ ਇੱਦਾਂ ਦਾ ਕਿਸੇ ਨੇ ਕੁਛ ਕਿਹਾ ਹੋਵੇ ਜਾਂ ਫਿਰ ਤੁਹਾਡੇ ਗੁਰੂ ਜੀ ਨੇ ਕਿਹਾ ਹੋਵੇ, ਕੋਈ ਇੱਦਾਂ ਦੀ ਕੋਈ ਗੱਲ?
ਨਹੀਂ, ਬਾਕੀ ਤਾਂ ਅਸੀਂ ਲੋਕ ਬੋਲਦੇ, ਜੇ ਇਹ ਚੀਜ਼ਾਂ ਵੱਲ ਧਿਆਨ ਦਿਓਗੇ ਤਾਂ ਤੁਸੀਂ ਸੇਵਾ ਹੀ ਨਹੀਂ ਕਰ ਸਕਦੇ।
ਬਿਲਕੁਲ, ਕਿਆ ਬਾਤ ਹੈ। ਸੋ ਗੱਲਾਂ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਿਆ। ਸਰ, ਕੋਈ ਮੈਸੇਜ ਵਗੈਰਾ ਦੇਣਾ ਚਾਹੋਗੇ?
ਬਸ ਅਸੀਂ ਤੇ ਇਹੀ ਸਮਾਜ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਸੇਵਾ ਕਰਨੀ ਹੈ ਨਾ, ਆ ਕੇ ਤੁਸੀਂ ਇਸ ਜਿਉਂਦੇ ਜਾਗਦੀਆਂ ਮੂਰਤੀਆਂ ਨੂੰ ਮਿਲ ਕੇ ਸਮਾਜ ਸੇਵਾ ਦੇ ਕਾਰਿਆਂ ਲਈ ਦਾਨ ਕਰੋ।
ਧਾਰਮਿਕ ਸਥਲਾਂ ਤੇ ਬਹੁਤ ਕੁਝ ਹੋ ਚੁੱਕਿਆ। ਧਾਰਮਿਕ ਸਥਲਾਂ ਕੋਲ ਜਿੰਨਾ ਪੈਸਾ ਪਿਆ, ਅਗਰ ਉਹ ਪੈਸਾ ਕਰਮ ਦੀ ਸੇਵਾ ਤੇ ਲਗਾ ਦੇਣ ਤਾਂ ਹਿੰਦੁਸਤਾਨ ਵਿੱਚ ਕਿਸੇ ਚੀਜ਼ ਦੀ ਕਮੀ ਨਾ ਰਵੇ। ਉਹ ਸਭ ਲੋਕ ਪ੍ਰਾਪਰਟੀਆਂ ਬਣਾ ਕੇ, ਐਫਡੀਆਂ ਬਣਾ ਕੇ ਧਾਰਮਿਕ ਸਥਲਾਂ ਦੇ ਲੋਕ ਬੈਠੇ ਹੋਏ ਨੇ, ਜਿਹਦਾ ਕਿ ਸਮਾਜ ਨੂੰ ਕੋਈ ਫਾਇਦਾ ਨਹੀਂ ਹੈ। ਗੁਰੂ ਨਾਨਕ ਵੀ ਕਹਿ ਰਹੇ ਸੀਗੇ ਕਿ ਗਰੀਬ ਦਾ ਮੂੰਹ, ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਜਦ ਕਿ ਅੱਜ ਇਹ ਚੀਜ਼ ਨਹੀਂ ਹੈ।
ਬਿਲਕੁਲ। ਮੈਂ ਉਹਨਾਂ ਬੱਚਿਆਂ ਤੇ ਹੈਰਾਨ ਆ, ਉਹਨਾਂ ਮਾਪੇ ਤੇ ਵੀ ਹੈਰਾਨ ਆ ਕਿ ਜਿਹੜੇ ਆਪਣੇ ਬੱਚਿਆਂ ਨੂੰ ਬਾਹਰ ਕੱਢ ਦਿੰਦੇ ਨੇ, ਜਾਂ ਫਿਰ ਜਿਹੜੇ ਬੱਚੇ ਹੁੰਦੇ ਆਪਣੇ ਮਾਪਿਆਂ ਨੂੰ ਬਾਹਰ ਕੱਢ ਕੇ ਤੇ ਦੂਰ ਦੂਰ ਯਾਤਰਾ ਕਰਨ ਲਈ ਜਾ ਰਹੇ, ਕੋਈ ਵਰਿੰਦਾਵਨ ਜਾ ਰਿਹਾ ਹੈ, ਕੋਈ ਕਿਤੇ ਜਾ ਰਿਹਾ ਹੈ, ਕੋਈ ਕਿਤੇ ਜਾ ਰਿਹਾ ਹੈ। ਆਪਾਂ ਇੱਕ ਧਰਮ ਦੀ ਗੱਲ ਨਹੀਂ ਕਰਦੇ, ਆਪਾਂ ਮੁਸਲਿਮ ਸਮਾਜ ਨੂੰ ਲੈ ਲਈਏ, ਹਿੰਦੂ ਸਮਾਜ ਨੂੰ ਲੈ ਲਈਏ ਜਾਂ ਫਿਰ ਸਿੱਖ ਸਮਾਜ ਨੂੰ ਲੈ ਲਈਏ, ਮਤਲਬ ਮਾਪੇ ਨਹੀਂ ਸਾਂਭੇ ਜਾ ਰਹੇ ਲੇਕਿਨ ਯਾਤਰਾ ਕਰਨ ਲਈ ਬਹੁਤ ਦੂਰ ਦੂਰ ਜਾ ਰਹੇ। ਉਸ ਬਾਰੇ ਕੀ ਕਹਿਣਾ ਚਾਹੋਗੇ?
ਬਸ ਹਰ ਤਰ੍ਹਾਂ ਦਾ ਲੋਕ ਨੇ ਜੀ ਸਮਾਜ ਵਿੱਚ। ਠੀਕ ਹੈ, ਉਹਨਾਂ ਨੂੰ ਚੰਗਾ ਲੱਗਦਾ ਹੋਏਗਾ ਤਦੇ ਹੀ ਉਹ ਇਸ ਤਰ੍ਹਾਂ ਛੱਡ ਕੇ ਜਾਂਦੇ ਨੇ, ਪਰ ਬੜੀ ਦੁੱਖ ਦੀ ਗੱਲ ਹੈ, ਸਮਾਜ ਲਈ ਕਲੰਕ ਹੈ।
ਬਿਲਕੁਲ। ਸੋ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਕਰ ਲਈਆਂ ਨੇ। ਇਹ ਸੀਗੇ ਰਾਜ ਜੀ, ਜਿਨ੍ਹਾਂ ਦੇ ਸਰ ਤੇ ਆਪਾਂ ਕਹਿ ਸਕਦੇ ਹਾਂ ਪੂਰਾ ਆਸ਼ਰਮ ਚੱਲਦਾ ਹੈ, ਤੇ ਇਹ ਦੋ ਨੇ, ਇੱਕ ਰਾਜ ਜੀ ਨੇ ਤੇ ਇੱਕ ਪ੍ਰਦੀਪ ਜੀ ਨੇ, ਜੋ ਕਿ ਪੂਰਾ ਆਸ਼ਰਮ ਜਿਹੜਾ ਹੈ ਸਾਂਭ ਕੇ ਰੱਖਦੇ ਨੇ, ਹਰ ਇੱਕ ਚੀਜ਼ ਦਾ ਪੂਰਾ ਦਾ ਪੂਰਾ ਜਿਹੜਾ ਧਿਆਨ ਰੱਖਦੇ ਨੇ। ਤੇ ਜੇ ਆਪਾਂ ਗੱਲ ਕੀਤੀ ਜਾਵੇ ਮਾਪਿਆਂ ਦੀ, ਤੇ ਮਾਪਿਆਂ ਦੀ ਜਿੰਨੀ ਹੋ ਸਕਦੀ ਹੈ ਉਸ ਤੋਂ ਵੱਧ ਤੋਂ ਵੱਧ ਜਿਹੜੀ ਹੈ ਸੇਵਾ ਕਰੋ, ਕਿਉਂਕਿ ਉਹਨਾਂ ਦੀ ਸੇਵਾ ਦੇ ਵਿੱਚ ਹੀ ਤੁਹਾਨੂੰ ਉਹ ਫਲ ਮਿਲੂਗਾ ਸ਼ਾਇਦ ਤੁਸੀਂ ਕਦੇ ਉਮੀਦ ਨਾ ਕੀਤੀ ਹੋਵੇ। ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.